ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਖੜ੍ਹੇ ਹਾਂ ਪਿੰਡ ਬਹਿਲੋਲਪੁਰ, ਜਿਹੜਾ ਕਿ ਲੁਧਿਆਣੇ ਜ਼ਿਲ੍ਹੇ ਵਿੱਚ ਪੈਂਦਾ ਹੈ। ਤੇ ਬਹਿਲੋਲ ਨਾਮ ਤੋਂ ਹੀ ਤੁਸੀਂ ਸਮਝ ਗਏ ਹੋਣੇ ਆ ਕਿ ਇਹ ਪਿੰਡ ਬਹੁਤ ਹੀ ਜ਼ਿਆਦਾ ਪੁਰਾਣਾ ਹੈ, ਇਤਿਹਾਸ ਵਿੱਚ ਬਹੁਤ ਪੁਰਾਣਾ ਪਿੰਡ ਹੈ। ਜਦੋਂ ਭਾਰਤ ਉੱਤੇ ਲੋਧੀਆਂ ਦਾ ਰਾਜ ਆਇਆ ਤਾਂ ਬਹਿਲੋਲ ਲੋਧੀ ਸਭ ਤੋਂ ਪਹਿਲਾਂ ਭਾਰਤ ਦਾ ਜੋ ਸੀ ਲੋਧੀ ਖਾਨਦਾਨ ਵਿੱਚੋਂ ਰਾਜਾ ਬਣਿਆ, ਬਾਦਸ਼ਾਹ ਬਣਿਆ। ਤਾਂ ਉਸ ਸਮੇਂ ਇਹ ਪਿੰਡ ਬਹਿਲੋਲਪੁਰ ਵਸਿਆ, ਜਿਸ ਨੂੰ ਵਸੇ ਹੋਏ ਕਈ ਸਦੀਆਂ ਹੋ ਗਈਆਂ ਹਨ। ਤੇ ਅੱਜ ਵੀ ਉਸ ਸਮੇਂ ਦੀਆਂ ਕੁਝ ਮਕਬਰੇ, ਸਥਾਨ ਪਿੰਡ ਵਿੱਚ ਮੌਜੂਦ ਹਨ। ਤੇ ਅਸੀਂ ਇੱਕ ਸਥਾਨ ਤੇ ਖੜ੍ਹੇ ਹਾਂ ਜਿਹੜਾ ਕਿ ਇਬਰਾਹਿਮ ਲੋਧੀ ਦੇ ਵੇਲੇ, ਬਹਿਲੋਲ ਲੋਧੀ ਦੇ ਵੇਲੇ ਵਸਾਇਆ ਗਿਆ। ਬਹਿਲੋਲ ਲੋਧੀ ਤੋਂ ਬਾਅਦ ਉਸ ਦਾ ਪੁੱਤਰ ਸਿਕੰਦਰ ਲੋਧੀ ਗੱਦੀ ਤੇ ਬੈਠਿਆ, ਬਾਦਸ਼ਾਹ ਬਣਿਆ। ਉਸ ਤੋਂ ਬਾਅਦ ਇਬਰਾਹਿਮ ਲੋਧੀ ਬੈਠਿਆ, ਜਿਹੜਾ ਕਿ ਜਦੋਂ ਮੁਗਲ ਭਾਰਤ ਵਿੱਚ ਆਏ, ਪਾਣੀਪਤ ਦੀ ਲੜਾਈ ਵਿੱਚ ਬਾਬਰ ਨੇ ਇਬਰਾਹਿਮ ਲੋਧੀ ਨੂੰ ਹਰਾ ਦਿੱਤਾ ਤੇ ਇਸ ਤਰੀਕੇ ਨਾਲ ਜੋ ਲੋਧੀਆਂ ਦਾ ਰਾਜ ਸੀ ਭਾਰਤ ਦੇ ਉੱਤੇ ਸਦਾ ਲਈ ਖਤਮ ਹੋ ਗਿਆ। ਉਸ ਤੋਂ ਬਾਅਦ ਜੋ ਮੁਗਲ ਰਾਜ ਸੀ ਉਹ ਸ਼ੁਰੂ ਹੋ ਗਿਆ। ਤੇ ਇਹ ਇਮਾਰਤ ਹੈ ਜੋ ਇਸ ਵਕਤ ਅਸੀਂ ਖੜ੍ਹੇ ਹਾਂ, ਇਹ ਇੱਕ ਮਕਬਰਾ ਹੈ ਜਿਹੜਾ ਕਿ 15ਵੀਂ ਸਦੀ ਦੇ ਵਿੱਚ ਵਸਿਆ ਤੇ ਬਹਿਲੋਲਪੁਰ ਵਿੱਚ ਸਥਿਤ ਹੈ। ਤੇ ਬਹਿਲੋਲਪੁਰ ਬਜ਼ੁਰਗਾਂ ਦੇ ਦੱਸਣ ਦੇ ਅਨੁਸਾਰ ਜੋ ਸਤਲੁਜ ਦਰਿਆ ਸੀਗਾ, ਉਹ ਇਸ ਮਕਬਰੇ ਦੇ ਬਿਲਕੁਲ ਨੇੜੇ ਦੀ ਲੰਘਦਾ ਸੀ। ਇਹ ਮਕਬਰਾ ਧਰਤੀ ਤੋਂ ਘੱਟੋ ਘੱਟ 60-70 ਫੁੱਟ ਉਚਾਈ ਤੇ ਹੈਗਾ ਹੈ ਤੇ ਬੜੀ ਹੀ ਇੱਕ ਸ਼ਾਂਤ ਜਗ੍ਹਾ ਤੇ ਸਥਿਤ ਹੈ। ਇਹ ਮਕਬਰਾ ਕਿਸ ਦਾ ਹੈ ਤਾਂ ਪਿੰਡ ਦੇ ਵਿੱਚ ਪਤਾ ਕਰਨ ਤੇ ਪਤਾ ਲੱਗਿਆ ਕਿ ਉਸ ਸਮੇਂ ਜੋ ਸ਼ਹਿਰ ਵਸਾਇਆ ਗਿਆ ਸੀ ਬਹਿਲੋਲਪੁਰ, ਉਸ ਦਾ ਜੋ ਸੂਬੇਦਾਰ ਸੀ, ਜੋ ਮੁੱਖ ਪ੍ਰਬੰਧਕ ਸੀ, ਇਹ ਮਕਬਰੇ ਉਹਨਾਂ ਦੇ ਹਨ। ਇਹ ਬਹੁਤ ਹੀ ਵਧੀਆ ਭਵਨ ਨਿਰਮਾਣ ਜੋ ਕੀਤਾ ਗਿਆ ਹੈ, ਤੁਸੀਂ ਦੇਖ ਸਕਦੇ ਹੋ। ਇਹ ਸਰਹੰਦੀ ਇੱਟਾਂ ਦਾ ਬਣਿਆ ਹੋਇਆ ਇੱਕ ਪੁਰਾਣੇ ਪੁਰਾਤਨ ਟਾਈਪ ਦਾ ਜੋ ਮਕਬਰਾ ਹੈ। ਲੋਕ ਇੱਥੇ ਬਹੁਤ ਦੂਰੋਂ ਦੂਰੋਂ ਆਉਂਦੇ ਹਨ ਦੇਖਣ ਦੇ ਲਈ ਤੇ ਬਹੁਤ ਹੀ ਜ਼ਿਆਦਾ ਪ੍ਰਸਿੱਧ ਹੈਗਾ ਹੈ। ਤੇ ਇਬਰਾਹਿਮ ਲੋਧੀ ਦਾ ਜੋ ਰਾਜ ਸੀ, ਉਹ ਇਸ ਸਥਾਨ ਉੱਤੇ ਦੋ ਮਕਬਰੇ ਨੇ, ਇੱਕ ਮਕਬਰਾ ਉਸ ਪਾਸੇ ਹੈ, ਇੱਕ ਮਕਬਰਾ ਮੇਰੇ ਪਿੱਛੇ ਹੈ ਤੇ ਬਾਕੀ ਮਕਬਰੇ ਪਿੰਡ ਦੇ ਵਿੱਚ ਨੇ, ਜਿਨ੍ਹਾਂ ਦੀ ਸਾਂਭ ਸੰਭਾਲ ਪੁਰਾਤੱਤਵ ਵਿਭਾਗ ਪੰਜਾਬ ਕਰਦਾ ਹੈ। ਤੇ ਪਿੰਡ ਵਿੱਚ ਜੋ ਘਰ ਨੇ ਉਹ ਆਮ ਹੀ ਸਰਹੰਦੀ ਇੱਟਾਂ ਦੇ ਬਣੇ ਹੋਏ ਨੇ, ਮਤਲਬ ਕਿ ਲੋਧੀਆਂ ਤੋਂ ਬਾਅਦ ਇੱਥੇ ਮੁਗਲਾਂ ਦਾ ਰਾਜ ਵੀ ਰਿਹਾ ਲੰਬਾ ਸਮਾਂ। ਤੇ ਜਿਹੜੀ ਜ਼ਮੀਨ ਹੈ ਜ਼ਿਆਦਾਤਰ ਇਲਾਕੇ ਦੀ, ਉਹ ਰੇਤਲੀ ਹੈ, ਕਿਉਂਕਿ ਇੱਥੇ ਨੂੰ ਸਤਲੁਜ ਦਰਿਆ ਲੰਘਿਆ ਹੋਇਆ। ਗੁਰੂ ਸਾਹਿਬ ਦਸਵੇਂ ਪਾਤਸ਼ਾਹ ਨਾਲ ਵੀ ਇਸ ਪਿੰਡ ਦਾ ਇਤਿਹਾਸ ਜੁੜਦਾ ਹੈ। ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਸ਼੍ਰੀ ਚਮਕੌਰ ਸਾਹਿਬ ਜੋ ਜੰਗ ਹੋਈ, ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਤੇ ਜੁਝਾਰ ਸਿੰਘ ਤੇ 40 ਸਿੰਘ ਸ਼ਹੀਦ ਹੋਏ, ਉਸ ਤੋਂ ਬਾਅਦ ਉਹ ਜੰਡ ਸਾਹਿਬ ਦੇ ਵਿੱਚ ਦੀ ਹੁੰਦੇ ਹੋਏ ਇਸ ਪਿੰਡ ਆਏ। ਇਸ ਪਿੰਡ ਉਹਨਾਂ ਦਾ ਇੱਕ ਮਸੰਦ ਰਹਿੰਦਾ ਸੀ, ਪੂਰਨ ਮਸੰਦ, ਜਿਹੜਾ ਕਿ ਸਾਰੇ ਇਲਾਕੇ ਤੋਂ ਪੈਸੇ ਇਕੱਠੇ ਕਰਕੇ, ਰਸਦ ਇਕੱਠੀ ਕਰਕੇ ਗੁਰੂ ਸਾਹਿਬ ਨੂੰ ਦੇ ਕੇ ਆਉਂਦਾ ਹੁੰਦਾ ਸੀ। ਤਾਂ ਸਰਦੀਆਂ ਦੇ ਦਿਨ ਸਨ, ਗੁਰੂ ਪਾਤਸ਼ਾਹ ਪੂਰਨ ਮਸੰਦ ਦੇ ਘਰ ਗਏ ਤਾਂ ਉਹਨਾਂ ਦਾ ਜੋ ਨੌਕਰ ਸੀ ਜੂਣਾ, ਜਿਹੜਾ ਕਿ ਉਹਦੇ ਡੰਗਰਾਂ ਦੀ ਦੇਖ ਰੇਖ ਕਰਦਾ ਸੀ, ਉਹ ਉੱਥੇ ਪਿਆ ਸੀ। ਤਾਂ ਪਾਤਸ਼ਾਹ ਨੇ ਜਾ ਕੇ ਜੂਣੇ ਨੂੰ ਕਿਹਾ ਕਿ ਭਾਈ ਜਾ ਕੇ ਪੂਰਨ ਮਸੰਦ ਨੂੰ ਉਠਾਲ, ਉਸ ਨੂੰ ਕਹਿ ਕਿ ਗੁਰੂ ਗੋਬਿੰਦ ਸਿੰਘ ਜੀ ਆਏ ਨੇ। ਜਦੋਂ ਜੂਣੇ ਨੇ ਜਾ ਕੇ ਦਰਵਾਜ਼ਾ ਖੜਕਾਇਆ ਪੂਰਨ ਮਸੰਦ ਦਾ, ਤਾਂ ਪੂਰਨ ਮਸੰਦ ਨੇ ਪੁੱਛਿਆ ਵੀ ਕੌਣ ਆਇਆ ਹੈ? ਤਾਂ ਉਸਨੇ ਕਿਹਾ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਆਏ ਨੇ। ਤਾਂ ਪੂਰਨ ਮਸੰਦ ਨੇ ਕਿਹਾ ਕਿ ਉਸ ਦੇ ਮਗਰ ਤਾਂ ਫੌਜ ਲੱਗੀ ਹੋਈ ਹੈ ਤੇ ਫੌਜ ਮੇਰਾ ਵੀ ਨੁਕਸਾਨ ਕਰੇਗੀ, ਤੂੰ ਜਾ ਕੇ ਗੁਰੂ ਗੋਬਿੰਦ ਸਿੰਘ ਨੂੰ ਕਹਿ ਦੇ ਕਿ ਪੂਰਨ ਘਰ ਨਹੀਂ ਹੈ। ਤਾਂ ਜਦੋਂ ਜੂਣਾ ਥੱਲੇ ਆ ਕੇ ਦਸਵੇਂ ਪਾਤਸ਼ਾਹ ਨੂੰ ਮਿਲਿਆ ਤਾਂ ਕਹਿੰਦਾ ਵੀ ਪਾਤਸ਼ਾਹ, ਗੁਰੂ ਸਾਹਿਬ ਨੇ ਸਾਰੀ ਗੱਲਬਾਤ ਸੁਣ ਲਈ ਸੀ। ਤਾਂ ਗੁਰੂ ਸਾਹਿਬ ਨੇ ਉਸ ਦੇ ਮੋਢੇ ਉੱਤੇ ਹੱਥ ਰੱਖਿਆ ਤਾਂ ਜੂਣਾ ਰੋਣ ਲੱਗ ਪਿਆ ਕਿ ਪਾਤਸ਼ਾਹ, ਮੈਂ ਤਾਂ ਬਹੁਤ ਹੀ ਜ਼ਿਆਦਾ ਗਰੀਬ ਹਾਂ। ਤਾਂ ਜੂਣੇ ਨੇ ਇੱਕ ਟਿੰਡ ਦੇ ਵਿੱਚ ਗੁਰੂ ਸਾਹਿਬ ਨੂੰ ਕੁਝ ਕੋਲੇ ਅੱਗ ਪਾ ਕੇ ਦਿੱਤੀ, ਜਿਨ੍ਹਾਂ ਨੂੰ ਲੈ ਕੇ ਪਾਤਸ਼ਾਹ ਝਾੜ ਸਾਹਿਬ ਹੁੰਦੇ ਹੋਏ ਮਾਛੀਵਾੜੇ ਗਏ। ਤੇ ਇਸ ਤਰੀਕੇ ਨਾਲ ਇਸ ਪਿੰਡ ਦਾ ਗੁਰੂ ਇਤਿਹਾਸ ਦੇ ਨਾਲ ਵੀ ਜੁੜਦਾ ਹੈ ਇਤਿਹਾਸ, ਕਿਉਂਕਿ ਦਸਵੇਂ ਪਾਤਸ਼ਾਹ ਇੱਥੇ ਆਏ, ਪੂਰਨ ਮਸੰਦ ਦੇ ਘਰ ਆਏ। ਤਾਂ ਸਤਲੁਜ ਦਰਿਆ ਹੈ, ਪਹਿਲਾਂ ਬਿਲਕੁਲ ਇੱਥੇ ਨੇੜੇ ਵਗਦਾ ਸੀ ਤੇ ਇਸ ਸਾਈਡ ਬਿਲਕੁਲ ਹੀ 70-80 ਫੁੱਟ ਜੋ ਹੈ ਨੀਵਾਂ ਹੈ। ਤਾਂ ਹੁਣ ਦਰਿਆ ਇੱਥੋਂ ਘੱਟੋ ਘੱਟ 6-7 ਕਿਲੋਮੀਟਰ ਪਰੇ ਹੋ ਗਿਆ ਹੈ।
ਅੱਜ ਅਸੀਂ ਗੱਲ ਕਰ ਰਹੇ ਹਾਂ ਬਹਿਲੋਲਪੁਰ ਬਾਰੇ। ਜਦੋਂ ਭਾਰਤ ਦੇ ਉੱਤੇ 1451 ਦੇ ਵਿੱਚ ਬਹਿਲੋਲ ਲੋਧੀ ਦਾ ਰਾਜ ਸ਼ੁਰੂ ਹੋਇਆ, ਉਸ ਤੋਂ ਬਾਅਦ ਉਸਦੇ ਮੁੰਡੇ ਸਿਕੰਦਰ ਲੋਧੀ ਦਾ ਰਾਜ ਸ਼ੁਰੂ ਹੋਇਆ, ਉਸ ਤੋਂ ਬਾਅਦ ਬਹਿਲੋਲ ਲੋਧੀ ਦੇ ਪੋਤੇ ਇਬਰਾਹਿਮ ਲੋਧੀ ਦਾ ਰਾਜ ਸ਼ੁਰੂ ਹੋਇਆ। ਤਾਂ ਉਸ ਸਮੇਂ ਜੋ ਬਹਿਲੋਲਪੁਰ ਸੀਗਾ, ਬਹੁਤ ਵੱਡਾ ਸੀ ਜੋ ਸ਼ਹਿਰ ਸੀ। ਤੇ ਇਸ ਬਾਰੇ ਗੱਲ ਕਰਨ ਲਈ ਸਾਡੇ ਨਾਲ ਮੌਜੂਦ ਨੇ ਸਰਦਾਰ ਹਰਨਾਮ ਸਿੰਘ, ਜਿਹੜੇ ਕਿ ਬਹੁਤ ਵੱਡੇ ਸਮਾਜ ਸੇਵੀ ਨੇ, ਸਾਡੇ ਇਲਾਕੇ ਵਿੱਚ ਬਹੁਤ ਵੱਡਾ ਨਾਮ ਹੈ ਉਹਨਾਂ ਦਾ, ਕਿਉਂਕਿ ਇਤਿਹਾਸ ਬਾਰੇ ਬਹੁਤ ਵੱਡੀ ਜਾਣਕਾਰੀ ਰੱਖਦੇ ਨੇ ਤੇ ਬਹੁਤ ਸਾਰੀ ਕਿਤਾਬਾਂ ਪੜ੍ਹਦੇ ਨੇ ਤੇ ਬਹੁਤ ਹੀ ਡੂੰਘੀ ਜੋ ਸੂਝ ਇਤਿਹਾਸ ਬਾਰੇ ਇਹਨਾਂ ਨੂੰ ਹੈ, ਤੇ ਉਹਨਾਂ ਬਾਰੇ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਤੇ ਕਿਸ ਤਰੀਕੇ ਨਾਲ ਜਿਹੜਾ ਬਹਿਲੋਲਪੁਰ ਪਿੰਡ ਸੀ ਜੀ ਇਹ ਵਸਿਆ?
ਜੋ ਅਸੀਂ ਪੜ੍ਹਿਆ ਜਾਂ ਸੁਣਿਆ, ਸਾਨੂੰ ਜਿਹੜੇ ਹਿਸਾਬ ਨਾਲ ਚਿੰਨ੍ਹ ਮਿਲਦੇ ਨੇ, ਬਹਿਲੋਲਪੁਰ ਸ਼ਹਿਰ ਬਹੁਤ ਪੁਰਾਣਾ ਹੈ, ਆਪਣੇ ਸਤਲੁਜ ਦਰਿਆ ਦੇ ਕੰਢੇ ਵਸਿਆ ਹੋਇਆ ਸੀਗਾ। ਉਸ ਟਾਈਮ ਇੱਥੇ ਜਦੋਂ ਅਫਗਾਨ ਆਏ ਨਾ ਪਹਿਲਾਂ ਹਿੰਦੁਸਤਾਨ ਦੇ ਵਿੱਚ, ਉਹਨਾਂ ਨੇ ਆਉਂਦਿਆਂ ਆਉਂਦਿਆਂ ਜਿੱਥੇ ਬੇੜੀਆਂ ਦੇ ਪੱਤਣ ਸਨ ਉਹਨਾਂ ਦੇ ਉੱਤੇ ਆਪਣਾ ਕਬਜ਼ਾ ਕਰਿਆ।
ਹਾਂਜੀ,
ਕਬਜ਼ਾ ਕਰਕੇ ਆਪਣੇ ਜਿਹੜੇ ਅਫਗਾਨਾਂ ਨੇ ਆਪਦੇ ਨਾਂ ਦੇ ਉੱਤੇ ਪਿੰਡ ਵਸਾਏ, ਜਿਵੇਂ ਕੀੜੀ ਅਫਗਾਨਾ ਇੱਥੇ ਆ ਗੁਰਦਾਸਪੁਰ 'ਚ ਆ, ਰਾਵੀ ਦੇ ਕੰਢੇ। ਇਸੇ ਤਰ੍ਹਾਂ ਹੀ ਚਨਾਬ ਅਤੇ ਜਿਹਲਮ ਦੇ ਉੱਤੇ ਵੀ ਪਿੰਡ ਕੀੜੀ ਅਫਗਾਨਾ ਨੇ।
ਠੀਕ ਹੈ ਜੀ।
ਉੱਥੇ ਹੀ ਇਹਨਾਂ ਦਾ ਆਮਦਨ ਦਾ ਸਾਧਨ ਹੋ ਗਿਆ।
ਹੂੰ।
ਉਹਨਾਂ ਸਾਈਡ ਦੇ ਉੱਤੇ ਇੱਕ ਬਹਿਲੋਲਪੁਰ ਨਾਂ ਦਾ ਪਿੰਡ ਵਸਾਇਆ। ਉਹਨਾਂ ਦਾ ਰਾਜ ਵੱਧਦਾ ਗਿਆ ਤੇ ਸ਼ਹਿਰ ਵੀ ਵੱਡਾ ਹੁੰਦਾ ਗਿਆ ਬਹਿਲੋਲਪੁਰ।
ਹੂੰ।
ਇਹਨਾਂ ਦੇ ਰਾਜ ਦੇ ਨਾਲ ਨਾਲ ਹੀ ਜਿਹੜੇ ਬਾਕੀ ਸ਼ਹਿਰਾਂ ਵਸੇ, ਜਿਵੇਂ ਆਪਾਂ ਲੁਧਿਆਣਾ ਦੀ ਗੱਲ ਕਰੀਏ ਤੇ ਲੋਧੀ ਜਦੋਂ ਲਾਹੌਰ ਨੂੰ, ਮੁਲਤਾਨ ਨੂੰ, ਕਾਬਲ ਕੰਧਾਰ ਨੂੰ ਜਾਂਦੇ ਸੀ ਤਾਂ ਇਹਨਾਂ ਦੇ ਜਾਣ ਆਉਣ ਦੇ ਉੱਪਰ ਹੀ ਲੁਧਿਆਣੇ ਦਾ ਨਾਂ ਪਿਆ ਲੁਧਿਆਣਾ।
ਹੂੰ। ਹਾਂਜੀ।
ਲੋਧੀ ਜਾਣਾ, ਲੋਧੀ ਆਣਾ, ਲੁਧਿਆਣਾ ਉਹਦਾ ਨਾਂ ਪੈ ਗਿਆ ਜੀ।
ਅੱਛਾ ਜੀ।
ਇਸ ਕਾਰਨ ਕਰਕੇ ਜਿਹੜਾ ਬਹਿਲੋਲਪੁਰ ਸ਼ਹਿਰ ਹੈ, ਇੱਥੇ ਪੁਰਾਣੇ ਮਕਬਰੇ ਨੇ ਬੜੇ, ਸਾਨੂੰ ਚਿੰਨ੍ਹ ਅੱਜ ਵੀ ਦਿਖਦੇ ਨੇ।
ਹੂੰ।
ਇਸੇ ਤਰ੍ਹਾਂ ਜਿਹੜਾ ਇਹ ਕੀੜੀ ਘਾਟ ਤੇ ਪਿੰਡ ਆ ਸਾਡਾ ਕੀੜੀ ਅਫਗਾਨਾ, ਅਸੀਂ ਲੋਕ ਬਾਹਰੋਂ ਆ ਕੇ ਵਸੇ ਆ।
ਹੂੰ। ਹਾਂਜੀ।
ਪੜ੍ਹਨ 'ਤੇ ਪਤਾ ਲੱਗਦਾ ਵੀ ਗੁਰੂ ਨਾਨਕ ਦੇਵ ਜੀ ਵੀ ਜਦੋਂ ਗਾਂਹ ਨੂੰ ਗਏ ਨਾ ਆਪਣਾ ਕੁਰੂਕਸ਼ੇਤਰ ਨੂੰ, ਹਰਿਦੁਆਰ ਨੂੰ, ਕੀਰਤਪੁਰ ਸਾਹਿਬ ਨੂੰ, ਬਾਬਾ ਬੁੱਢਣ ਜੀ ਕੋਲ, ਉਹ ਇਸੇ ਪੱਤਣ ਤੋਂ ਪਾਰ ਹੁੰਦੇ ਰਹੇ ਨੇ।
ਹਾਂਜੀ। ਹੂੰ। ਹੂੰ। ਹਾਂਜੀ। ਠੀਕ ਹੈ ਜੀ।
ਹਾਂ,
ਮਤਲਬ ਕਿ ਜਿਹੜਾ ਲੁਧਿਆਣਾ ਹੈ ਜੀ, ਉਹ ਬਹਿਲੋਲਪੁਰ ਜਿਹੜਾ ਪਿੰਡ ਹੈ ਕਿ ਤੋਂ ਵੱਧੋਂ ਵਸਿਆ ਗਿਆ ਸ਼ਹਿਰ ਹੈ ਜੀ।
ਇਹ ਬਹਿਲੋਲਪੁਰ ਬੜਾ ਪੁਰਾਣਾ ਸ਼ਹਿਰ ਆ। ਘੱਟੋ ਘੱਟ ਵੀ ਇਹ ਜਿਹੜਾ ਕਿਤੇ ਨਾ 1100 ਈਸਵੀ ਦੇ ਵਿੱਚ ਹੀ ਵਸਣਾ ਸ਼ੁਰੂ ਹੋ ਗਿਆ।
ਠੀਕ ਹੈ ਜੀ।
ਘੁੱਗ ਸ਼ਹਿਰ ਵਸਦਾ ਰਿਹਾ, ਜਿਹਦੇ ਵਿੱਚੋਂ ਸੁਲਤਾਨਪੁਰ ਲੋਧੀ, ਇਹ ਵੀ ਲੋਧੀਆਂ ਦਾ ਵਸਾਇਆ ਸੀਗਾ, ਫਿਰੋਜ਼ਪੁਰ, ਇਸੇ ਤਰ੍ਹਾਂ ਜਿਹੜਾ ਬਸੀ ਪਠਾਣਾ, ਸਰਹੰਦ, ਇਹ ਸਾਰੇ ਇਹਨਾਂ ਦੇ ਵਸਾਏ ਹੋਏ ਛੋਟੇ ਛੋਟੇ ਸ਼ਹਿਰ ਅੱਜ ਸ਼ਹਿਰ ਬਣ ਗਏ।
ਹੂੰ। ਹੂੰ। ਹਾਂਜੀ। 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 ਹਾਂਜੀ।
ਲੁਧਿਆਣਾ, ਅੰਮ੍ਰਿਤਸਰ ਤੇ ਪਟਿਆਲਾ ਕੋਈ ਸ਼ਹਿਰ ਨਹੀਂ ਸੀ ਹੁੰਦੇ।
ਹਾਂਜੀ।
ਪੁਰਾਣਾ ਵੱਡਾ ਸ਼ਹਿਰ ਜਿਹੜਾ ਕੇਂਦਰ ਸੀ ਪੰਜਾਬ ਦਾ, ਉਹ ਬਹਿਲੋਲਪੁਰ ਸੀ। ਉਸ ਤੋਂ ਬਾਅਦ ਸਰਹੰਦ ਕੇਂਦਰ ਬਣਿਆ।
ਸਰਹੰਦ। ਮਤਲਬ ਕਿ ਜਦ ਫੌਜ ਜਿਹੜੀ ਆਉਂਦੀ ਸੀਗੀ ਉੱਧਰ ਤੇ ਅਫਗਾਨਿਸਤਾਨ ਤੋਂ ਆਉਂਦੇ ਤੇ ਜਾਂ ਅਫਗਾਨ ਆਉਂਦੇ ਸੀਗੇ ਜੀ, ਤਾਂ ਉਹ ਬਹਿਲੋਲਪੁਰ ਦੇ ਪੱਤਣ ਦੇ ਰਾਹੀਂ ਕਿਸ਼ਤੀਆਂ ਰਾਹੀਂ ਇੱਧਰ ਜਾਂਦੇ ਸੀਗੇ, ਕਿਉਂਕਿ ਇਹ ਰਸਤਾ ਤਾਂ ਜਦੋਂ ਪਾਣੀਪਤ ਦੀ ਦੂਜੀ ਲੜਾਈ ਹੋਈ ਆ ਜਾਂ ਪਹਿਲੀ ਲੜਾਈ ਹੋਈ ਆ 1526 ਚ।
ਉਹ ਐਂ ਗੱਲ ਹੈ ਕਾਕਾ ਜੀ, ਮੈਂ ਤੁਹਾਨੂੰ ਦੱਸਦਾ, ਜਿਹੜਾ ਬਹਿਲੋਲਪੁਰ ਸੀ ਨਾ, ਇਹਨਾਂ ਨੇ ਇੱਕ ਸੇਫ ਜਗ੍ਹਾ 'ਤੇ ਵਸਾਇਆ ਸੀ।
ਹਾਂਜੀ।
ਪੱਤਣ ਹੁੰਦਾ ਸੀ ਮਾਛੀਵਾੜੇ, ਪੱਤਣ ਹੁੰਦਾ ਸੀ ਕੀੜੀ ਫਗਾਨਾ, ਪੱਤਣ ਹੁੰਦਾ ਸੀ ਲੁਧਿਆਣੇ।
ਹਾਂਜੀ। ਹੂੰ। ਹੂੰ।
ਉਹ ਜਦੋਂ ਫੌਜਾਂ ਬੇੜੀਆਂ ਦੇ ਪਾਰ ਜਾਂਦੀਆਂ ਹਨ ਆਰ ਪਾਰ, ਇੱਕ ਪੱਤਣ ਤੋਂ ਆਉਂਦੇ ਸੀ, ਉਹ ਤਿੰਨ ਪੱਤਣਾਂ ਦੇ ਰਾਹੀਂ ਬੇੜੀਆਂ ਕੱਢਦੇ ਸੀਗੇ।
ਹੂੰ। ਹੂੰ। ਠੀਕ ਹੈ ਜੀ।
ਸਾਡੇ ਪਿੰਡ ਕੀੜੀ ਫਗਾਨਾ ਦੇ ਵਿੱਚ ਕੋਈ 50-60 ਕਿੱਲੇ ਜ਼ਮੀਨ ਇਹੋ ਜਿਹੀ ਹੈ ਜਿਹਨੂੰ ਅੱਜ ਵੀ ਅਸੀਂ ਮਲਾਣੀ ਬੋਲਦੇ ਹਾਂ।
ਹੂੰ। ਹੂੰ। ਠੀਕ ਹੈ ਜੀ।
ਉਹ ਮਲਾਣੀ ਸੀ, ਮਤਲਬ ਮਲਾਹਾਂ ਦਾ ਉੱਥੇ ਮਹੱਲਾ ਵਸਦਾ ਸੀ।
ਠੀਕ ਹੈ ਜੀ।
ਇਸੇ ਤਰ੍ਹਾਂ ਜਿਹੜਾ ਮਾਛੀਵਾੜੇ ਦਾ ਨਾਮ ਮਾਛੀਵਾੜਾ ਪਿਆ, ਉਹ ਵੀ ਮਲਾਹ ਹੁੰਦੇ ਨੇ, ਆਪਾਂ ਉਹਨਾਂ ਨੂੰ ਮਾਛੀ ਕਹਿ ਦਿੰਦੇ ਹਾਂ।
ਹੂੰ। ਠੀਕ ਹੈ ਜੀ।
ਪਹਿਲਾਂ ਉਹ ਲੋਕ ਪਬਲਿਕ ਨੂੰ ਪਾਣੀ ਪਿਆਉਣ ਦਾ ਕੰਮ ਕਰਦੇ ਸੀ, ਮਹਿਰੇ ਹੁੰਦੇ ਸੀ ਜਾਂ ਬੇੜੀਆਂ ਪਾਉਂਦੇ ਸੀ ਜਾਂ ਮੱਛੀਆਂ ਦਾ ਮਤਲਬ ਸ਼ਿਕਾਰ ਕਰਦੇ ਸੀ। ਉਹ ਵੀ ਇੱਕ ਬਹਿਲੋਲਪੁਰ ਦਾ ਮਹੱਲਾ ਸੀ ਮਾਛੀਵਾੜਾ।
ਮਾਛੀਵਾੜਾ, ਠੀਕ ਹੈ ਜੀ।
ਇਸੇ ਤਰ੍ਹਾਂ ਜਿਹੜਾ ਪੁਰਾਣੇ ਸਾਡੇ ਨਾ ਕੀੜੀ ਦੇ ਵਿੱਚ ਚਾਰ ਬੁਰਜ ਸੀ, ਕਿਲ੍ਹਾ ਟਾਈਪ, ਇੱਥੇ ਬਹਿਲੋਲਪੁਰ ਲੋਧੀਆਂ ਦੀ ਜੇਲ੍ਹ ਹੁੰਦੀ ਸੀ।
ਹੂੰ। ਇਹ ਕੀੜੀ ਫਗਾਨਾ ਦੇ ਵਿੱਚ।
ਕੀੜੀ ਫਗਾਨਾ ਦੇ ਵਿੱਚ ਬਹਿਲੋਲਪੁਰ ਲੋਧੀਆਂ ਨੇ ਜੇਲ੍ਹ ਬਣਾਈ ਹੋਈ ਸੀ।
ਠੀਕ ਹੈ ਜੀ। ਹਾਂਜੀ।
ਉਹ ਮੈਂ ਆਪਦੇ ਅੱਖੀ ਵੇਖੇ ਹੋਏ ਨੇ।
ਹੂੰ।
ਅਸੀਂ ਆਪ ਸਰਹੰਦੀ ਇੱਟਾਂ ਢਾਹ ਕੇ, ਤੇ ਉਹਨਾਂ ਨੂੰ ਸਰਹੰਦੀ ਇੱਟਾਂ ਅਸੀਂ ਤਾਂ ਬੋਲਦੇ ਹਾਂ ਕਿ ਉਹ ਪਹਿਲਾਂ ਸਰਹੰਦ ਜਾਂ ਬਹਿਲੋਲਪੁਰ ਵਿੱਚ ਹੀ ਆਹ ਛੋਟੀ ਇੱਟ ਸੀ।
ਹੂੰ। ਅੱਛਾ ਜੀ।
ਹੋਰਾਂ ਪਿੰਡਾਂ ਦੇ ਵਿੱਚ ਆਹ ਸਾਰੇ ਖਮਾਣੋ ਵਗੈਰਾ, ਸਮਰਾਲਾ, ਦੋਰਾਹਾ, ਇਹ ਤਾਂ ਜੇ ਕੱਲ੍ਹ ਵਸੇ ਨੇ।
ਹੂੰ। ਹੂੰ। ਹਾਂਜੀ। ਮਤਲਬ ਕਿ ਜਿਹੜਾ ਮਾਛੀਵਾੜਾ ਹੈ, ਇਹ ਉਹਦਾ ਬਹਿਲੋਲਪੁਰ ਦਾ ਇੱਕ ਹਿੱਸਾ ਸੀਗਾ ਜਿੱਥੇ ਮਛੇਰੇ ਰਹਿੰਦੇ ਸੀਗੇ।
ਹਾਂ ਬਿਲਕੁਲ, ਮਛੇਰੇ ਮਤਲਬ ਉਹ ਵੀ ਬੇੜੀਆਂ ਹੀ ਪਾਉਂਦੇ ਹਨ।
ਕਿਉਂਕਿ ਹੁਣ ਜੇ ਤੁਸੀਂ ਦੇਖਦੇ ਜਿਹੜੇ ਮਕਬਰੇ ਹੈਗੇ ਨੇ, ਜਿਹੜੇ ਬਣੇ ਹੋਏ ਉੱਥੇ ਮਕਬਰੇ ਨੇ, ਕਿਉਂਕਿ ਪਿੰਡ ਦੇ ਵਿੱਚ ਵੀ ਕਈ ਮਕਬਰੇ ਨੇ, ਤਾਂ ਉਹ ਜਿਹੜੀ ਮਕਬਰੇ ਦੀ ਜਗ੍ਹਾ ਉਹ 70-80 ਫੁੱਟ ਉੱਚੀ ਹੈ।
ਉਹ ਹਾਂ, ਪੁਰਾਣੇ ਪਿੰਡਾਂ ਨੂੰ ਉੱਚੀ ਆਇਆ ਜੀ, ਬਾਕੀ ਏਰੀਏ ਚੋਂ ਮੀਂਹ ਨਾਲ ਚੀਜ਼ਾਂ ਨਾਲ ਖਰ ਖੁਰ ਗਈ, ਉਹ ਏਰੀਆ ਸੇਫ ਬਚਿਆ ਰਿਹਾ, ਤਾਂ ਹੀ ਉੱਚਾ।
ਆ ਹੂੰ। ਜਿਹੜਾ ਦਰਿਆ ਉਹ ਬਿਲਕੁਲ ਨੇੜੇ ਦੀ ਚੱਲਦਾ ਸੀਗਾ ਮਕਬਰੇ ਦੇ, ਹਨਾ?
ਨੇੜੇ ਦੀ ਚੱਲਦਾ ਸੀ ਉਹ। ਉਸ ਟਾਈਮ ਬਹਿਲੋਲਪੁਰ ਦੀਆਂ ਜੜ੍ਹਾਂ 'ਚ ਦਰਿਆ ਵਹਿੰਦਾ ਸੀ, ਤਾਂ ਹੀ ਕੀੜੀ ਫਗਾਨਾ ਦੇ ਵਿੱਚ ਆ ਕੇ ਨਾ ਇੱਥੇ ਫਗਾਨ ਨੇ ਇਹ ਪਿੰਡ ਵਸਾਇਆ।
ਹੂੰ। ਹਾਂਜੀ।
ਇੱਥੋਂ ਬੇੜੀਆਂ ਪੈਂਦੀਆਂ, ਕੀੜੀ ਪਹਿਲਾਂ ਵੀ ਘੱਟ ਵੱਜਦਾ ਸੀ।
ਹਾਂਜੀ।
ਇਹ ਤਾਂ ਨਹਿਰ ਨਿਕਲਣ ਕਰਕੇ ਅਸੀਂ ਵੱਖ-ਵੱਖ ਹੋ ਗਏ, ਨਹੀਂ ਤੇ ਸਾਰਾ ਇਲਾਕਾ ਇਕੱਠਾ ਹੀ ਸੀਗਾ।
ਹੂੰ। ਠੀਕ ਹੈ ਜੀ।
ਅਸੀਂ ਵੀ ਦਰਿਆ ਦੇ ਕੰਢੇ ਤੇ ਬੈਠੇ ਹਾਂ।
ਹਾਂਜੀ, ਜਿਹੜਾ ਇੱਕ ਗੁਰਦੁਆਰਾ ਸਾਹਿਬ ਹੈਗਾ, ਗੁਰਦੁਆਰਾ ਜੰਡ ਸਾਹਿਬ, ਜਿੱਥੇ ਦਸਵੇਂ ਪਾਤਸ਼ਾਹ ਨੇ ਅਲਫੂ ਤੇ ਗਾਮੂ ਨਾਂ ਦੇ ਮੁਖਬਰਾਂ ਨੂੰ ਸੋਧਿਆ, ਤਾਂ ਉਹ ਵੀ ਮਤਲਬ ਕਿ ਤੁਹਾਡੇ ਪਿੰਡ ਦੇ ਵਿੱਚ ਹੀ ਪੈਂਦਾ ਸੀ ਗੁਰਦੁਆਰਾ ਸਾਹਿਬ, ਜਿਹੜੀ ਉਹ ਜਗ੍ਹਾ ਹੈਗੀ ਹੈ।
ਉਹ ਐਂ ਕਾਕਾ ਜੀ ਗੱਲ, ਜਿਵੇਂ ਨਾ ਅੱਜ ਅਸੀਂ ਕੋਟਲਾ ਸੁਰਮੁਖ ਸਿੰਘ ਦੀ ਗੱਲ ਕਰੀਏ ਜਾਂ ਜਿਹੜੇ ਆ ਰਤਨ ਸਿੰਘ ਭੰਗੂ ਨੇ ਪਿੰਡ ਵਸਾਏ ਹੋਏ ਭੰਗੂਆਂ ਦੇ, ਉਹ ਥੋੜ੍ਹੇ ਘਰ ਆਏ ਸੀ ਅੰਮ੍ਰਿਤਸਰੋਂ, ਉਹਨਾਂ ਦੇ ਨਾਂ 'ਤੇ ਅੱਜ 6-7 ਪਿੰਡ ਹੋ ਗਏ।
ਹੂੰ। ਹਾਂਜੀ। ਅੱਛਾ ਜੀ। ਹਾਂਜੀ।
ਸੁਰਮੁਖ ਸਿੰਘ ਦੇ ਕੋਟਲੇ ਦੇ ਸੁਰਮੁਖ ਸਿੰਘ ਦੇ ਤਿੰਨ ਮੁੰਡੇ ਸੀ, ਉਹਦੇ ਤਿੰਨਾਂ ਮੁੰਡਿਆਂ ਦੇ ਨਾਂ 'ਤੇ ਇੱਕ ਇੱਕ ਪਿੰਡ ਬਣ ਗਿਆ। ਅਮਰ ਸਿੰਘ ਦੀਆਂ ਟੱਪਰੀਆਂ, ਕਾਹਨ ਸਿੰਘ ਦੇ ਨਾਂ 'ਤੇ ਕਾਹਨਪੁਰ, ਕਿਸ਼ਨ ਸਿੰਘ ਦੇ ਨਾਂ 'ਤੇ ਕਿਸ਼ਨਪੁਰਾ, ਉਹਨੇ ਚਾਰ ਪਿੰਡ ਹੋ ਗਏ।
ਹੂੰ। ਹੂੰ।
ਅਤੇ ਜਿਹੜਾ ਗੁਰੂ ਗੋਬਿੰਦ ਸਿੰਘ ਦੇ ਟਾਈਮ ਤੋਂ ਬਾਅਦ ਸਿੱਖ ਬਣਿਆ, ਉਹਦੇ ਨਾਂ ਦੇ 4-5 ਪਿੰਡ ਹੋ ਗਏ।
ਠੀਕ ਹੈ ਜੀ।
ਇਸੇ ਤਰ੍ਹਾਂ ਕੀੜੀ ਦੇ ਵਿੱਚੋਂ ਘੱਟੋ ਘੱਟ ਮੇਰੇ ਹਿਸਾਬ 'ਚ 12-13 ਪਿੰਡ ਨਿਕਲੇ ਹੋਣਗੇ।
ਹੂੰ। ਹੂੰ।
ਇਹ ਕੀੜੀ ਦਾ ਹੀ ਹਿੱਸਾ ਹੈ ਇੱਕ ਜੰਡ ਸਾਹਿਬ, ਜਿਹੜੀ ਬਾਅਦ 'ਚ ਨਾ ਮਹਾਰਾਜਾ ਰਣਜੀਤ ਸਿੰਘ ਨੇ ਜਾਂ ਸਿੱਖਾਂ ਨੇ ਇਹ ਜਿੱਤ ਕੇ ਜਿਹੜੀ ਗੁਰੂ ਦੇ ਨਾਂ ਬੀੜ ਲਵਾਈ ਹੈ, ਤਾਂ ਹੀ ਸਾਡੇ ਅਲਫੂ ਤੇ ਗਾਮੂ ਦਾ ਇਤਿਹਾਸ 'ਚ ਵੀ ਆਉਂਦਾ ਵੀ ਉੱਥੇ ਝੜਕੇ ਨੇ ਜਾਂ ਇੱਥੇ ਝੜਕੇ ਨੇ।
ਹੂੰ। ਹਾਂਜੀ। ਹੂੰ। ਹੂੰ।
ਇਹ ਕੀੜੀ ਪਿੰਡ ਦਾ ਹਿੱਸਾ ਪੁਰਾਣਾ। ਜੇ ਆਪਾਂ ਕਿਤੇ ਪੁਰਾਣਾ ਰਿਕਾਰਡ ਲੱਭ ਜੇ, ਉਹਨੂੰ ਫੋਲੀਏ ਤਾਂ ਆਪਾਂ ਨੂੰ ਸਾਫ਼ ਜ਼ਾਹਰ ਲੱਭ ਜੇਗਾ।
ਠੀਕ। ਹੂੰ। ਇੱਕ ਪਿੰਡ ਹੈਗਾ ਬਸੀ ਗੁੱਜਰਾਂ ਜੀ, ਜਿਹੜਾ ਕਿ ਬਹੁਤ ਹੀ ਪੁਰਾਣਾ ਪਿੰਡ ਰਿਹਾ। ਉੱਥੇ ਮਤਲਬ ਕਿ 1947 ਦੇ ਵਿੱਚ ਬਹੁਤ ਹੀ ਜ਼ਿਆਦਾ ਵੱਢ ਟੁੱਕ ਹੋਈ, ਕਿਉਂਕਿ ਮੁਸਲਮਾਨਾਂ ਦਾ ਪਿੰਡ ਸੀ। ਜਦੋਂ ਦੰਗੇ ਹੋਏ ਨੇ, ਵੰਡ ਹੋਈ ਹੈ, ਤਾਂ ਉਹ ਪਿੰਡ ਵੀ ਕੀੜੀ ਫਗਾਨਾ ਦੇ ਵਿੱਚੋਂ ਨਿਕਲਿਆ ਹੋਇਆ, ਉਹਦਾ ਇੱਕ ਹਿੱਸਾ ਸੀ।
ਹਾਂ ਹਾਂ, ਉਹ ਐਂ ਆ, ਅੱਜ ਵੀ ਆਪਾਂ ਕਿਤੇ ਜਦੋਂ ਬੋਲਦੇ ਆ, ਗੱਲ ਕਰਦੇ ਆ, ਉਹ ਕੀੜੀ ਬਸੀ ਵੱਜਦਾ।
ਹੂੰ। ਹੂੰ, ਕੀੜੀ ਬਸੀ, ਠੀਕ ਹੈ ਜੀ।
ਜਿਵੇਂ ਆਪਾਂ ਕਹਿ ਲਓ ਨਾ ਸਰਹੰਦ ਬਸੀ, ਡੇਰਾ ਬਸੀ, ਇਹ ਕੀੜੀ ਬਸੀ ਹੈ।
ਹੂੰ। ਹਾਂਜੀ।
ਜਿਹੜੇ ਕੁਛ ਮੁਸਲਮਾਨਾਂ ਦੇ ਘਰ ਸੀ, ਜਿਵੇਂ ਆਪਣਾ ਪਰਿਵਾਰ ਵੱਖ ਹੋ ਜਾਂਦਾ, ਜਿਹੜਾ ਬਸ਼ੀਰ ਮੁਹੰਮਦ ਸੀ ਸੂਬੇ ਸਰਹੰਦ ਦਾ,
ਹਾਂਜੀ। ਭਤੀਜੀ ਸੀ ਜਿਹੜੀ ਸੂਬੇਦਾਰ, ਜਿਹੜਾ ਸਿੱਖ ਕੌਮ ਦਾ ਬਹੁਤ ਵੱਡਾ ਖਲਨਾਇਕ ਰਿਹਾ ਹੈ, ਜਿਹਨੇ ਬਾਬਾ ਫਤਿਹ ਸਿੰਘ ਤੇ ਬਾਬਾ ਜੋਰਾਵਰ ਸਿੰਘ ਨੂੰ ਨੀਹਾਂ ਦੇ ਵਿੱਚ ਚਿਣ ਕੇ ਸ਼ਹੀਦ ਕਰਨ ਦਾ ਹੁਕਮ ਦਿੱਤਾ ਸੀ। ਉਹਦੀ ਜਿਹੜੀ ਭਤੀਜੀ ਸੀ, ਉਹ ਪਿੰਡ ਕੀੜੀ ਦੇ ਇੱਕ ਜਿਹੜਾ ਹਿੱਸਾ ਸੀ ਬਸੀ ਗੁੱਜਰਾਂ, ਉੱਥੇ ਇੱਕ ਚੌਧਰੀ ਬਸ਼ੀਰ ਮੁਹੰਮਦ ਜੀ ਵਿਆਹੀ ਹੋਈ ਸੀਗੀ।
ਹਾਂ, ਬਸ਼ੀਰ ਮੁਹੰਮਦ ਨੂੰ ਵਿਆਹੀ ਹੋਈ ਸੀ ਬਸੀ ਗੁੱਜਰਾਂ।
ਹਾਂਜੀ।
ਜਿਹੜੇ ਬਾਅਦ ਦੇ ਵਿੱਚ ਫਿਰ ਉਹਨਾਂ ਨੇ ਉਹਨਾਂ ਨੂੰ ਜਗੀਰਾਂ ਦਿੱਤੀਆਂ ਨਾ, ਉਹ ਖਮਾਣੋਂ ਚਲੇ ਗਏ।
ਹੂੰ।
ਜਿਹੜੀ ਖੈਰਾ ਮਾਣੋ ਬੇਗਮ ਸੀ, ਉਹਦੇ ਨਾਂ ਤੇ ਬੇਗਮ ਖੇਮੋ, ਹਾਂ ਬੇਗਮ ਖੇਮੋ, ਉਹਦੇ ਨਾਂ ਤੇ ਹੀ ਇਹ ਜਿਹੜਾ ਪਿੰਡ ਹੈ ਨਾ, ਇਹ ਖਮਾਣੋ, ਖਮਾਣੋ ਪਿਆ।
ਬੇਗਮ ਖੇਮੋ ਜੀ, ਹਾਂ, ਬੇਗਮ ਖੇਮੋ, ਹਾਂਜੀ। ਹੂੰ। ਖਮਾਣੋ।
ਉਹ ਸਰਹੰਦ ਨੂੰ ਫਤਿਹ ਕਰਿਆ। ਕੁਛ ਜਿਹੜੇ ਉਹਦੇ ਨਾਲ ਸਿੰਘ ਸੀਗੇ, ਕੋਹਰ ਸਿੰਘ ਵਰਗੇ ਜਥੇਦਾਰ, ਉਹਨਾਂ ਨੂੰ ਪਤਾ ਲੱਗਿਆ ਵੀ ਹੋਰ ਇਹਦੇ ਰਿਸ਼ਤੇਦਾਰ ਕਿੱਥੇ ਬੈਠੇ ਨੇ।
ਹੂੰ। ਹੂੰ। ਹੂੰ।
ਉਹਨਾਂ ਨੇ ਲੱਭਦੇ ਲੱਭਦੇ ਪਤਾ ਲੱਗਿਆ ਵੀ ਇੱਕ ਇਹਨਾਂ ਦੀ ਭੈਣ ਉੱਥੇ ਵਿਆਹੀ ਹੋਈ ਹੈ ਬਸੀ ਗੁੱਜਰਾਂ।
ਹਾਂਜੀ। ਹੂੰ।
ਤੇ ਉਹ ਫਿਰ ਕਹਿੰਦੇ ਵੀ ਉਹ ਤਾਂ ਹੁਣ ਚਲੇ ਗਏ, ਖਮਾਣੋ ਰਹਿੰਦੇ ਨੇ।
ਹਾਂਜੀ।
ਉਹ ਜਿਹੜੀ ਬੇਗਮ ਉੱਥੇ ਰਹਿੰਦੀ ਹੈ, ਉਹਨਾਂ ਨੂੰ ਸਿੱਖ ਵੀ ਸ਼ਹੀਦ ਹੋਏ। ਅਖੀਰ ਇਹਨਾਂ ਨੇ ਉਹਨੂੰ ਬੁਲਾਇਆ ਕੁੜੀ ਨੂੰ, ਅਖੀਰ ਦੇ ਵਿੱਚ ਇਹ ਗੱਲ ਹੋਈ ਵੀ ਆਪਾਂ ਇਹਨੂੰ ਮਾਰੀਏ, ਕਿਵੇਂ ਕਰੀਏ?
ਹੂੰ।
ਫਿਰ ਕੁਛ ਸਿੰਘ ਕਹਿੰਦੇ ਵੀ ਆਪਾਂ ਮਾਰ ਦਈਏ, ਆਪਣੇ ਗੁਰੂ ਸਾਹਿਬ ਦੇ ਬੱਚਿਆਂ ਨਾਲ, ਪਰਿਵਾਰ ਨਾਲ ਇਹਨਾਂ ਬੜਾ ਜ਼ੁਲਮ ਕਰਿਆ।
ਹੂੰ। ਹੂੰ। ਹਾਂ। ਹੂੰ।
ਪਰ ਫਿਰ ਕੋਹਰ ਸਿੰਘ ਕਹਿੰਦਾ ਵੀ ਵੇਖੋ, ਆਪਾਂ ਮਾਰ ਦਿੰਦੇ ਹਾਂ, ਇਹ ਤਾਂ ਮਰ ਜੇਗੀ, ਆਪਣੇ ਕੀ ਨਾ ਹੋਏਗਾ ਜੇ ਆਪਾਂ ਇਹਨੂੰ ਜਿਉਂਦੀ ਛੱਡ ਦਈਏ।
ਹੂੰ। ਹੂੰ। ਹੂੰ।
ਮੈਨੂੰ ਉਹ ਗਨੀ ਖਾਂ ਤੇ ਨਬੀ ਖਾਂ ਵੀ ਦਿਖਦੇ ਨੇ, ਜਿਨ੍ਹਾਂ ਨੇ ਮਹਾਰਾਜ ਨੂੰ ਉੱਚ ਦਾ ਪੀਰ ਬਣਾ ਕੇ ਕੱਢਿਆ ਸੀ।
ਅੱਛਾ ਜੀ, ਠੀਕ ਹੈ ਜੀ। ਹੂੰ।
ਆਪਾਂ ਵੀ ਇਹਨੂੰ ਜਿਉਂਦੀ ਨੂੰ ਛੱਡ ਦਈਏ, ਆਪਣਾ ਵੀ ਨਾਂ ਰਹੇਗਾ।
ਹੂੰ।
ਫਿਰ ਜਥੇਦਾਰ ਦੇ ਕਹਿਣ ਤੇ ਸਿੰਘਾਂ ਨੇ ਉਹਦੇ ਵਾਸਤੇ ਡੋਲਾ ਤਿਆਰ ਕਰਿਆ, ਜਿਵੇਂ ਆਪਾਂ ਪਹਿਲਾਂ ਆਪਣੀਆਂ ਧੀਆਂ ਭੈਣਾਂ ਜਾਂਦੀਆਂ ਸੀ, ਉਹਨੂੰ ਬਾ ਇੱਜ਼ਤ ਉੱਥੇ ਛੱਡ ਕੇ ਆਏ 6 ਸਿੰਘ।
ਹੂੰ। ਹਾਂ, ਹਾਂਜੀ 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 ਹਾਂਜੀ। ਹੂੰ।
ਤੇ ਅੱਜ ਉਹ ਜਿਹੜਾ ਇਹ ਕੀੜੀ ਦਾ ਹਿੱਸਾ ਸੀ ਬਸੀ ਪਿੰਡ, ਇਹ ਸੱਚ ਹੈ।
ਅੱਛਾ ਜੀ, ਠੀਕ ਹੈ ਜੀ।